ਇਧਰ ਟ੍ਰੇਨ ਚੱਲ ਰਹੀ ਹੈ, ਇੰਜੋਏ ਕਰ ਰਹੇ ਨੇ ਟ੍ਰੇਨ ਦੇ ਉੱਪਰ ਬਹਿ ਕੇ। ਬਾਈ ਜੀ ਇੱਧਰ ਪਕੌੜੇ ਬਣ ਰਹੇ ਨੇ ਗਰਮ ਗਰਮ। ਇਹ ਕਿੰਨੀ ਤਰੀਕ ਤੱਕ ਚੱਲਣਾ ਜੀ ਮੇਲਾ? ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਜੀ ਸ਼ਹਿਰ ਰਾਏਕੋਟ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਰਾਏਕੋਟ ਸ਼ਹਿਰ ਦਾ ਮੇਲਾ। ਰਾਏਕੋਟ ਦੇ ਵਿੱਚ ਤਿੰਨ ਦਿਨ ਜਿਹੜਾ ਬਹੁਤ ਭਾਰੀ ਜਿਹੜਾ ਉਹ ਮੇਲਾ ਲੱਗਦਾ ਹੁੰਦਾ। ਅੱਜ ਮੇਲੇ ਦਾ ਜਿਹੜਾ ਉਹ ਪਹਿਲਾ ਦਿਨ ਹੈ। ਸੋ ਅੱਜ ਦੀ ਵੀਡੀਓ 'ਚ ਬਣੇ ਰਹੇ ਹੋ, ਸਾਰਾ ਮੇਲਾ ਆਪਾਂ ਤੁਹਾਨੂੰ ਜਿਹੜਾ ਉਹ ਦਿਖਾਵਾਂਗੇ। ਚੱਲਦੇ ਹਾਂ ਜੀ ਆਪਾਂ ਸਾਰਾ ਮੇਲਾ ਤੁਹਾਨੂੰ ਦਿਖਾਉਂਦੇ ਹਾਂ ਸ਼ਹਿਰ ਰਾਏਕੋਟ ਦਾ। ਹਰੇਕ ਸਾਲ ਰਾਏਕੋਟ ਦੇ ਵਿੱਚ ਜਿਹੜਾ ਉਹ ਤਿੰਨ ਦਿਨਾਂ ਦਾ ਭਾਰੀ ਇਹ ਮੇਲਾ ਲੱਗਦਾ ਹੈ। ਬਹੁਤ ਭਾਰੀ ਇਸ ਮੇਲੇ ਦੇ ਵਿੱਚ ਸੰਗਤਾਂ ਦਾ ਜਿਹੜਾ ਇਕੱਠ ਹੁੰਦਾ ਹੈ। ਤੁਸੀਂ ਦੇਖ ਰਹੇ ਹੋ ਇੱਥੇ ਝੂਲੇ ਜਿਹੜੇ ਉਹ ਲੱਗੇ ਹੋਏ ਨੇ ਹਨਾ, ਇਸ ਤਰ੍ਹਾਂ ਸਾਰੇ ਇੱਥੇ ਝੂਲੇ ਲੱਗਦੇ ਨੇ ਮੇਲੇ ਦੇ ਵਿੱਚ। ਇੱਧਰ ਕਿਸ਼ਤੀ ਹੋ ਗਈ ਜਿਵੇਂ, ਬਾਕੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਵੀ ਇਸ ਮੇਲੇ ਦੇ ਵਿੱਚ ਜਿਹੜੀਆਂ ਉਹ ਲੱਗਦੀਆਂ ਨੇ, ਖਾਣ ਪੀਣ ਵਾਲੀਆਂ ਜਾਂ ਕੁਝ ਖਰੀਦਦਾਰੀ ਵਾਲਾ ਸਾਰਾ ਸਮਾਨ। ਇੱਧਰ ਵੀ ਜਿਵੇਂ ਤੁਸੀਂ ਆਹ ਦੁਕਾਨਾਂ ਜਿਹੜੀਆਂ ਉਹ ਦੇਖ ਰਹੇ ਹੋ ਲੱਗੀਆਂ ਹੋਈਆਂ। ਤੇ ਅੱਜ ਜਿਹੜਾ ਉਹ ਮੇਲੇ ਦਾ ਉਹ ਪਹਿਲਾ ਦਿਨ ਆ, ਅੱਜ ਮੇਲਾ ਜਿਹੜਾ ਉਹ ਸ਼ੁਰੂ ਹੋਇਆ ਦਸ ਸਤੰਬਰ ਨੂੰ। ਤੇ ਖਾਣ ਪੀਣ ਵਾਲੀਆਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ। ਤੇ ਪਹਿਲੇ ਦਿਨ ਸੰਗਤਾਂ ਦਾ ਇਕੱਠ ਜਿਹੜਾ ਉਹ ਹੋਣਾ ਸ਼ੁਰੂ ਹੋ ਜਾਂਦਾ। ਆਹ ਸਾਈਡ ਸਾਰੇ ਝੂਲੇ ਨੇ ਕੁਝ ਬੱਚਿਆਂ ਵਾਸਤੇ ਹਨਾ, ਜੰਪ ਵਾਲੇ ਝੂਲੇ ਜਾਂ ਟ੍ਰੇਨ ਹੋ ਗਈ। ਇੱਧਰ ਲੈਮਨ ਵਗੈਰਾ ਵਾਲੀਆਂ ਖਾਣ ਪੀਣ ਵਾਲੀਆਂ ਸਾਰੀਆਂ ਦੁਕਾਨਾਂ। ਤੇ ਅੰਦਰੋਂ ਆਪਾਂ ਦਰਸ਼ਨ ਵੀ ਤੁਹਾਨੂੰ ਜਿਹੜੇ ਉਹ ਕਰਵਾਵਾਂਗੇ। ਸਾਰਾ ਜਿਹੜਾ ਮੁੱਖ ਸਥਾਨ ਹੈ, ਜਿਹੜੇ ਸਥਾਨ ਤੇ ਮੇਲਾ ਜਿਹੜਾ ਉਹ ਲੱਗਦਾ ਆ। ਇੱਧਰ ਸਾਰੇ ਆ ਬੱਚਿਆਂ ਲਈ ਜਿਹੜੇ ਉਹ ਝੂਲੇ ਲੱਗੇ ਹੋਏ ਨੇ ਹਨਾ। ਸਾਹਮਣੇ ਵੀ ਜਿਵੇਂ ਆਹ ਝੂਲਾ ਜਿਹੜਾ ਉਹ ਚੱਲ ਰਿਹਾ ਛੋਟੇ ਬੱਚਿਆਂ ਵਾਸਤੇ। ਤੇ ਇਸ ਤਰ੍ਹਾਂ ਬਹੁਤ ਭਾਰੀ ਮੇਲੇ ਦੇ ਵਿੱਚ ਸਾਰਾ ਇਕੱਠ ਹੁੰਦਾ। ਬਾਕੀ ਸਾਰਾ ਮੇਲਾ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਇੱਧਰ ਸਾਰੇ ਝੂਲੇ ਜਿਹੜੇ ਉਹ ਲੱਗੇ ਹੋਏ ਨੇ ਹਨਾ ਛੋਟੇ ਬੱਚਿਆਂ ਵਾਸਤੇ। ਤੇ ਹੋਰ ਅੱਗੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਝੂਲੇ ਲੱਗੇ ਹੋਏ, ਚੰਡੋਲ ਵਗੈਰਾ ਵੀ ਇੱਥੇ ਜਿਹੜੇ ਉਹ ਲੱਗਦੇ ਨੇ। ਇੱਧਰ ਜਿਵੇਂ ਆ ਤੁਸੀਂ ਦੇਖ ਰਹੇ ਹੋ ਟ੍ਰੇਨ, ਇਹ ਵੀ ਛੋਟੇ ਬੱਚਿਆਂ ਵਾਸਤੇ ਆ। ਇਸ ਤਰ੍ਹਾਂ ਬੱਚੇ ਇੰਜੋਏ ਕਰਦੇ ਨੇ ਜੀ ਮੇਲੇ ਦੇ ਵਿੱਚ ਆ ਕੇ। ਬਾਕੀ ਤੁਸੀਂ ਵੀਡੀਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਕਿੱਥੋਂ ਕਿੱਥੋਂ ਤੁਸੀਂ ਵੀਡੀਓ ਜਿਹੜੀ ਉਹ ਦੇਖ ਰਹੇ ਹੋ, ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ ਹਨਾ। ਵੀਡੀਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ। ਤੇ ਅੱਗੇ ਚੱਲਦੇ ਹਾਂ ਜੀ, ਅੱਗੇ ਆਪਾਂ ਮੇਲਾ ਜਿਹੜਾ ਉਹ ਦੇਖਦੇ ਹਾਂ ਜਾ ਕੇ। ਤੇ ਦੁਕਾਨਾਂ ਵਗੈਰਾ ਤੁਹਾਨੂੰ ਦਿਖਾਉਂਦੇ ਆ। ਇਹ ਸਾਰੀ ਮੰਡੀ ਹੈ, ਮੰਡੀ ਦੇ ਵਿੱਚ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ। ਬਾਕੀ ਇੱਧਰ ਮਲੇਰਕੋਟਲਾ ਰੋਡ ਤੇ ਸਾਰਾ ਇਹ ਮੇਲਾ ਜਿਹੜਾ ਉਹ ਲੱਗਿਆ ਹੁੰਦਾ। ਰਾਏਕੋਟ ਦੇ ਵਿੱਚ ਜਿਹੜਾ ਮਲੇਰਕੋਟਲੇ ਨੂੰ ਰੋਡ ਜਾਂਦਾ ਹਨਾ, ਉੱਥੇ ਸਾਰੀਆਂ ਆਲੇ ਦੁਆਲੇ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ ਸੜਕ ਦੇ ਦੋਨੋਂ ਪਾਸੇ। ਇੱਧਰ ਵੀ ਤੁਸੀਂ ਦੇਖ ਰਹੇ ਹੋ। ਤੇ ਜਿਵੇਂ ਹੁਣ ਛਪਾਰ ਦਾ ਮੇਲਾ ਵੀ ਜਿਹੜਾ ਉਹ ਚੱਲ ਰਿਹਾ, ਉਸੇ ਦਿਨਾਂ ਦੇ ਵਿੱਚ ਇਹ ਜਿਹੜਾ ਉਹ ਮੇਲਾ ਹੁੰਦਾ। ਤੇ ਇੱਧਰ ਦੁਕਾਨਾਂ ਜਿਵੇਂ ਤੁਸੀਂ ਦੇਖ ਰਹੇ ਹੋ ਸਾਰੀਆਂ ਲੱਗੀਆਂ ਹੋਈਆਂ, ਤੇ ਰੋਡ ਦੇ ਦੋਨੋਂ ਸਾਈਡ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ। ਤੇ ਚੱਲਦੇ ਹਾਂ ਆਪਾਂ ਸਾਰਾ ਮੇਲਾ ਤੁਹਾਨੂੰ ਜਿਹੜਾ ਉਹ ਦਿਖਾਉਂਦੇ ਆ ਜੀ, ਬੱਚਿਆਂ ਦੇ ਖਿਡੌਣੇ ਵਾਲੀਆਂ ਦੁਕਾਨਾਂ ਹਨਾ। ਤੇ ਇੱਥੇ ਵੀ ਸੰਗਤਾਂ ਪਹੁੰਚਦੀਆਂ ਨੇ ਹਨਾ ਬਹੁਤ ਵੱਡੀ ਗਿਣਤੀ ਦੇ ਵਿੱਚ ਰਾਏਕੋਟ ਦੇ ਮੇਲੇ ਤੇ, ਸਾਰਾ ਆ ਕੇ ਖਰੀਦਦਾਰੀ ਕਰਦੀਆਂ ਨੇ। ਤੇ ਇਸ ਤਰ੍ਹਾਂ ਦੀਆਂ ਗੇਮਾਂ ਵੀ ਇੱਥੇ ਹੁੰਦੀਆਂ ਨੇ, ਆ ਨਿਸ਼ਾਨੇਬਾਜ਼ੀ ਵਾਲੀਆਂ ਹਨਾ, ਤੁਸੀਂ ਨਿਸ਼ਾਨੇ ਵੀ ਇੱਥੇ ਜਿਹੜੀਆਂ ਉਹ ਗੇਮਾਂ ਲਾ ਸਕਦੇ ਹੋ। ਬਾਕੀ ਹੋਰ ਮਠਿਆਈ ਵਾਲੀਆਂ ਸਾਰੀਆਂ ਦੁਕਾਨਾਂ। ਸ਼ਹਿਰ ਰਾਏਕੋਟ ਦੇ ਵਿੱਚ ਇਹ ਮੇਲਾ ਜਿਹੜਾ ਉਹ ਲੱਗਦਾ, ਇਹ ਸਾਰਾ ਮਲੇਰਕੋਟਲਾ ਰੋਡ ਹੈ। ਮਲੇਰਕੋਟਲਾ ਰੋਡ ਤੇ ਸਾਰੀਆਂ ਇਹ ਦੁਕਾਨਾਂ ਲੱਗੀਆਂ ਹੋਈਆਂ ਨੇ, ਬੱਚਿਆਂ ਦੇ ਖਿਡੌਣੇ ਵਾਲੀਆਂ ਦੁਕਾਨਾਂ ਤੁਸੀਂ ਜਿਹੜੀਆਂ ਉਹ ਦੇਖ ਰਹੇ ਹੋ ਹਨਾ, ਜਾਂ ਕੁਝ ਹੋਰ ਜਿਹੜਾ ਉਹ ਖਰੀਦਦਾਰੀ ਵਾਲਾ ਸਮਾਨ ਜਾਂ ਘਰਾਂ ਦੀ ਸਜਾਵਟ ਵਾਲਾ ਸਮਾਨ। ਇਸ ਤਰ੍ਹਾਂ ਦੁਕਾਨਾਂ ਲੱਗਦੀਆਂ ਨੇ ਜੀ ਸੜਕ ਦੇ ਦੋਨੋਂ ਸਾਈਡ ਹਨਾ। ਸਾਹਮਣੇ ਆ ਕੁਛ ਕੁ ਲੱਗੀਆਂ ਹੋਈਆਂ ਨੇ ਦੁਕਾਨਾਂ, ਮਨੋਰੰਜਨ ਖੇਡ ਲਿਖਿਆ ਹੋਇਆ ਨਾ, ਗੇਮਸ ਵਗੈਰਾ। ਬਾਕੀ ਅੱਜ ਮੇਲੇ ਦਾ ਜਿਹੜਾ ਉਹ ਪਹਿਲਾ ਦਿਨ ਹੈ ਤੇ ਸ਼ਾਮ ਨੂੰ ਹੋਰ ਵੀ ਜਿਹੜਾ ਜਿਹੜਾ ਜ਼ਿਆਦਾ ਇਕੱਠ ਹੋ ਜਾਂਦਾ ਮੇਲੇ ਦੇ ਵਿੱਚ ਹਨਾ। ਤੇ ਅੱਗੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ। ਇੱਧਰ ਮਠਿਆਈ ਵਾਲੀਆਂ ਦੁਕਾਨਾਂ ਵਗੈਰਾ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ। ਬਾਕੀ ਪਾਰਕਿੰਗਾਂ ਦਾ ਪ੍ਰਬੰਧ ਇੱਥੇ ਹੈਗਾ, ਤੁਸੀਂ ਪੋਸਟਰ ਲੱਗਿਆ ਦੇਖ ਰਹੇ ਹੋ, ਮੋਟਰਸਾਈਕਲ, ਕਾਰ ਹਨਾ, ਸਾਰੀ ਪਾਰਕਿੰਗਾਂ ਹੈਗੀਆਂ ਨੇ, ਖਾਣ ਪੀਣ ਵਾਲੀਆਂ ਦੁਕਾਨਾਂ। ਤੇ ਜਿਸ ਤਰ੍ਹਾਂ ਛਪਾਰ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਲੱਗਦੀਆਂ ਨੇ ਜੀ, ਉਸੇ ਤਰ੍ਹਾਂ ਇੱਥੇ ਵੀ ਬਹੁਤ ਭਾਰੀ ਇਕੱਠ ਹੁੰਦਾ ਤੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਰਾਏਕੋਟ ਦੇ ਮੇਲੇ ਵਿੱਚ ਵੀ ਲੱਗਦੀਆਂ ਨੇ, ਵੱਡੇ ਵੱਡੇ ਝੂਲੇ ਹਨਾ। ਤੇ ਅੱਗੇ ਆਪਾਂ ਚੱਲਦੇ ਹਾਂ। ਸੰਗਤਾਂ ਦਾ ਜਿਹੜਾ ਤੁਸੀਂ ਇਕੱਠ ਦੇਖ ਰਹੇ ਹੋ, ਪਹਿਲੇ ਦਿਨੇ ਜਿਹੜਾ ਉਹ ਸੰਗਤਾਂ ਪਹੁੰਚਣੀਆਂ ਸ਼ੁਰੂ ਹੋ ਗਈਆਂ ਤੇ ਪਹਿਲੇ ਦਿਨੇ ਸੰਗਤਾਂ ਆਉਣ ਲੱਗ ਗਈਆਂ। ਤੇ ਇੱਧਰ ਕੁਝ ਹੋਰ ਦੁਕਾਨਾਂ, ਟੈਟੂ ਵਗੈਰਾ ਹਨਾ, ਛਾਪੇ ਵਗੈਰਾ ਲਾਉਣ ਵਾਲੀਆਂ, ਇਸ ਤਰ੍ਹਾਂ ਦੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗਦੀਆਂ ਨੇ ਜੀ। ਆ ਜਿਹੜੇ ਛਾਪੇ ਲਗਾਉਂਦੇ ਹੁੰਦੇ ਨੇ। ਤੇ ਆ ਬਾਈ ਬਾਈ ਬਾਕੀ ਬਾਈ ਦੀ ਟੈਟੂ ਵਾਲੀ ਦੁਕਾਨ ਹਨਾ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ ਮੇਲੇ ਦੇ ਵਿੱਚ, ਜਿਵੇਂ ਆਪਾਂ ਆਮ ਹੋਰ ਮੇਲੇ ਦੇਖਦੇ ਹੁੰਦੇ ਆ ਪੰਜਾਬ ਦੇ। ਤੇ ਵੀਡੀਓ ਤੇ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ, ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ। ਆਪਾਂ ਹਰੇਕ ਵੀਡੀਓ ਦੇ ਵਿੱਚ ਕਹਿੰਦੇ ਹੁੰਦੇ ਆ ਹਨਾ। ਤੇ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਅੱਗੇ ਆਪਦੇ ਦੋਸਤਾਂ ਮਿੱਤਰਾਂ ਨਾਲ, ਜਾਂ ਇੱਥੋਂ ਦੇ ਜਿਹੜੇ ਲੋਕਲ ਨੇ ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਕੌਣ ਕੌਣ ਇਸ ਵਾਰ ਮੇਲੇ ਤੇ ਜਿਹੜਾ ਉਹ ਆ ਰਿਹਾ। ਤੇ ਇਸ ਤਰ੍ਹਾਂ ਦੁਕਾਨਾਂ ਲੱਗਦੀਆਂ ਨੇ ਜੀ। ਇੱਧਰ ਪਕੌੜੇ ਬਣ ਰਹੇ ਨੇ ਗਰਮ ਗਰਮ। ਇਹ ਕਿੰਨੀ ਤਰੀਕ ਤੱਕ ਚੱਲਣਾ ਜੀ ਮੇਲਾ? ਪਰਸੋਂ ਤੱਕ ਹੈ ਜੀ। ਤਿੰਨ ਦਿਨ ਦਾ ਹੁੰਦਾ ਮੇਲਾ। ਠੀਕ ਹੈ ਜੀ, ਤਿੰਨ ਦਿਨਾਂ ਦਾ ਇਹ ਮੇਲਾ ਹੁੰਦਾ ਜੀ। ਜਿਵੇਂ ਅੱਜ ਦਸ ਤਰੀਕ ਹੈ ਨਾ, ਤੇ ਅੱਜ ਜਿਹੜਾ ਉਹ ਪਹਿਲਾ ਦਿਨ ਸੀ ਮੇਲੇ ਦਾ, ਤੇ ਤਿੰਨ ਦਿਨ ਇੱਥੇ ਭਾਰੀ ਇਕੱਠ ਰਹਿਣਾ, ਭਾਰੀ ਰੌਣਕਾਂ ਇਸ ਮੇਲੇ ਦੇ ਵਿੱਚ ਜਿਹੜੀਆਂ ਉਹ ਰਹਿਣੀਆਂ ਨੇ। ਇੱਧਰ ਸਾਰੀਆਂ ਮਠਿਆਈ ਵਾਲੀਆਂ ਦੁਕਾਨਾਂ ਤੁਸੀਂ ਦੇਖ ਰਹੇ ਹੋ ਤੇ ਇਸ ਤਰ੍ਹਾਂ ਸਾਰੀਆਂ ਦੁਕਾਨਾਂ ਲੱਗਦੀਆਂ ਨੇ ਜੀ ਰਾਏਕੋਟ ਦੇ ਮੇਲੇ ਦੇ ਵਿੱਚ। ਤਿੰਨ ਦਿਨ ਬਹੁਤ ਭਾਰੀ ਇਕੱਠ ਹੁੰਦਾ, ਸੰਗਤਾਂ ਵੱਡੀ ਗਿਣਤੀ ਦੇ ਵਿੱਚ ਆਉਂਦੀਆਂ ਨੇ। ਤੇ ਇੱਧਰ ਕੁਛ ਕਾ ਝੂਲੇ ਲੱਗੇ ਹੋਏ ਨੇ, ਇਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਚੰਡੋਲ ਵਗੈਰਾ ਜਾਂ ਛੋਟੇ ਬੱਚਿਆਂ ਵਾਸਤੇ ਝੂਲੇ ਹਨ। ਤੇ ਸਾਰੇ ਆ ਕੇ ਇੱਥੇ ਇੰਜੋਏ ਜਿਹੜਾ ਉਹ ਕਰਦੇ ਨੇ ਆਪਦੇ ਪਰਿਵਾਰਾਂ ਨਾਲ, ਸਾਰੇ ਜਿਹੜਾ ਉਹ ਆਉਂਦੇ ਨੇ। ਤੇ ਇਹ ਵੀ ਕੁਛ ਕੁ ਝੂਲੇ ਇੱਧਰ ਲੱਗੇ ਹੋਏ ਨੇ ਬੱਚਿਆਂ ਵਾਸਤੇ, ਜਿਵੇਂ ਤੁਸੀਂ ਜਿਹੜਾ ਉਹ ਦੇਖ ਰਹੇ ਹੋ। ਤੇ ਪਰਸੋਂ ਤੱਕ ਇਸੇ ਤਰ੍ਹਾਂ ਇੱਥੇ ਇਕੱਠ ਰਹੂਗਾ ਨਾ, ਸੰਗਤਾਂ ਜਿਹੜਾ ਉਹ ਆਉਣਗੀਆਂ। ਇੱਧਰ ਆਹ ਚੰਡੋਲ ਚੱਲ ਰਿਹਾ, ਚੰਡੋਲ ਵੀ ਜਿਹੜਾ ਉਹ ਹੁੰਦਾ ਜੀ ਰਾਏਕੋਟ ਦੇ ਮੇਲੇ ਦੇ ਵਿੱਚ।
ਤੇ ਦੁਕਾਨਾਂ ਦੀ ਤਾਂ ਗਿਣਤੀ ਇੱਥੇ ਬਹੁਤ ਜ਼ਿਆਦਾ ਹੁੰਦੀ ਆ, ਖਿਡੌਣੇ ਵਾਲੀਆਂ, ਖਾਣ ਪੀਣ ਵਾਲੀਆਂ ਜਾਂ ਮਠਿਆਈ ਵਾਲੀਆਂ ਸਾਰੀਆਂ ਦੁਕਾਨਾਂ ਹਨਾ। ਇਹ ਤੁਸੀਂ ਦੇਖ ਰਹੇ ਹੋ ਨਾਲ ਨਾਲ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ। ਤੇ ਅੱਗੇ ਚੱਲਦੇ ਹਾਂ ਆਪਾਂ, ਜਿਵੇਂ ਜਿਵੇਂ ਆਪਾਂ ਅੱਗੇ ਜਾਵਾਂਗੇ ਜਿਹੜਾ ਉਹ ਮੁੱਖ ਸਥਾਨ ਹੈ, ਜਿਵੇਂ ਗੁੱਗਾ ਮਾੜੀ ਤੇ ਜਿਹੜਾ ਇਹ ਮੇਲਾ ਲੱਗਦਾ ਹਨਾ, ਉੱਥੇ ਜਿਹੜਾ ਉਹ ਸੰਗਤਾਂ ਆ ਕੇ ਮੱਥਾ ਟੇਕਦੀਆਂ ਨੇ। ਇੱਧਰ ਸਾਰਾ ਖਰੀਦਦਾਰੀ ਵਾਲਾ ਸਮਾਨ ਹੈ, ਇਕੱਠ ਤੁਸੀਂ ਦੇਖ ਕੇ ਸਕਦੇ ਹੋ। ਦੁਕਾਨਾਂ ਤੇ ਵੀ ਬਹੁਤ ਭਾਰੀ ਇਕੱਠ ਜਿਹੜਾ ਉਹ ਹੋਇਆ ਹੋਇਆ ਹਨਾ, ਸਾਰੇ ਖਿਡੌਣੇ ਵਗੈਰਾ ਬੱਚਿਆਂ ਦੇ ਜਾਂ ਹੋਰ ਕੁਛ ਸਾਰਾ ਸਮਾਨ। ਲਓ ਵੀ ਐਵੇਂ ਦੇ ਰੰਗ ਦੇਖਣ ਨੂੰ ਮਿਲਦੇ ਨੇ ਆਪਾਂ ਨੂੰ ਮੇਲੇ ਦੇ ਵਿੱਚ ਹਨਾ, ਨਵੇਂ ਤੋਂ ਨਵੇਂ ਰੰਗ ਜਿਹੜੇ ਦੇਖਣ ਨੂੰ ਮਿਲਦੇ ਨੇ। ਤੇ ਆਪਾਂ ਜਿਵੇਂ ਗੱਲ ਕਰ ਰਹੇ ਸੀ ਵੀ ਦੁਕਾਨਾਂ ਬਹੁਤ ਜ਼ਿਆਦਾ ਲੱਗਦੀਆਂ ਨੇ, ਖਰੀਦਦਾਰੀ ਵਾਲਾ ਸਮਾਨ, ਖਿਡੌਣੇ ਬੱਚਿਆਂ ਦੇ ਹਨਾ, ਇਸ ਤਰ੍ਹਾਂ ਸਾਰੀਆਂ ਦੁਕਾਨਾਂ ਲੱਗਦੀਆਂ ਨੇ। ਆਪਾਂ ਅੱਗਿਓਂ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਹਾਂ। ਅੱਜ ਜਵੈਲਰੀ ਵਗੈਰਾ, ਈਅਰਿੰਗਸ ਵਗੈਰਾ ਹਨਾ, ਇਸ ਤਰ੍ਹਾਂ ਸਾਰਾ ਸਮਾਨ ਇਹਨਾਂ ਦੁਕਾਨਾਂ ਦੇ ਉੱਪਰੋਂ ਜਿਹੜਾ ਉਹ ਮਿਲਦਾ ਹੈ ਬੱਚਿਆਂ ਦੇ ਖਿਡੌਣੇ। ਸਾਹਮਣੇ ਵੀ ਚੰਡੋਲ ਵਗੈਰਾ ਨੇ, ਇਹ ਵੀ ਆਪਾਂ ਤੁਹਾਨੂੰ ਜਿਹੜੇ ਉਹ ਦਿਖਾ ਦਿੰਦੇ ਆਗੇ। ਤੇ ਰੋਡ ਦੇ ਆਹ ਸਾਈਡ ਵੀ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਇੱਧਰ ਵੀ ਉਸੇ ਤਰ੍ਹਾਂ ਦੁਕਾਨਾਂ ਨੇ, ਖਰੀਦਦਾਰੀ ਵਾਲਾ ਜਿਹੜਾ ਉਹ ਸਾਰਾ ਸਮਾਨ ਹੈ। ਤੇ ਇੱਥੇ ਵੀ ਕੁਛ ਕੁ ਝੂਲੇ ਜਿਹੜੇ ਉਹ ਲੱਗੇ ਹੋਏ ਨੇ, ਸਾਰੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਚੰਡੋਲ ਵਗੈਰਾ। ਜਿਵੇਂ ਆਪਾਂ ਦੱਸਿਆ ਸੀ ਵੀ ਸ਼ਾਮ ਨੂੰ ਜ਼ਿਆਦਾ ਜਿਹੜਾ ਉਹ ਇਕੱਠ ਹੋਊਗਾ ਹਨਾ, ਸ਼ਾਮ ਨੂੰ ਜ਼ਿਆਦਾ ਸੰਗਤਾਂ ਇੱਥੇ ਜਿਹੜਾ ਉਹ ਪਹੁੰਚਣਗੀਆਂ, ਕਿਉਂਕਿ ਸ਼ਹਿਰ ਦਾ ਮੇਲਾ ਹੈ, ਉਸ ਕਰਕੇ ਸ਼ਾਮ ਨੂੰ ਸਾਰੇ ਫ੍ਰੀ ਹੁੰਦੇ ਨੇ। ਬਾਕੀ ਇੱਧਰ ਤੁਸੀਂ ਦੇਖੋ ਬੱਚਿਆਂ ਵਾਸਤੇ ਝੂਲੇ ਹਨਾ, ਸਾਰੇ ਛੋਟੇ ਬੱਚੇ ਆਉਂਦੇ ਨੇ, ਇੰਜੋਏ ਜਿਹੜਾ ਉਹ ਕਰਦੇ ਨੇ। ਤੇ ਇੱਧਰ ਆਹ ਝੂਲਾ ਜਿਵੇਂ ਚੱਲ ਰਿਹਾ ਟ੍ਰੇਨ ਵਾਲਾ ਹਨਾ, ਲਓ ਜੀ ਇੱਧਰ ਦਾ ਝੂਲੇ ਜਿਹੜੇ ਉਹ ਚੱਲ ਵੀ ਪਏ। ਬਹੁਤ ਵੱਡੇ ਵੱਡੇ ਝੂਲੇ ਲੱਗਦੇ ਨੇ ਭਾਈ ਰਾਏਕੋਟ ਦੇ ਮੇਲੇ ਦੇ ਵਿੱਚ। ਇੱਧਰ ਟ੍ਰੇਨ ਚੱਲ ਰਹੀ ਹੈ, ਇੰਜੋਏ ਕਰ ਰਹੇ ਨੇ ਟ੍ਰੇਨ ਦੇ ਉੱਪਰ ਬਹਿ ਕੇ। ਬਾਕੀ ਉਧਰ ਹੋਰ ਝੂਲੇ ਆ ਵੀ ਕੁਛ ਕੁ ਹੈਲੀਕਾਪਟਰ ਹੋ ਗਏ ਜਿਵੇਂ ਬੱਚਿਆਂ ਵਾਸਤੇ। ਤੇ ਪਿੱਛੇ ਚੰਡੋਲ ਤੇ ਕਿਸ਼ਤੀ ਵੀ ਇਸ ਇੱਥੇ ਜਿਹੜੀ ਉਹ ਲੱਗੀ ਹੈ। ਤੇ ਬਹੁਤ ਇੰਜੋਏ ਤੁਸੀਂ ਕਰ ਸਕਦੇ ਹੋ ਆ ਕੇ ਮੇਲੇ ਦੇ ਵਿੱਚ ਨਾ, ਆ ਛੋਟੇ ਛੋਟੇ ਬੱਚੇ ਇੰਜੋਏ ਕਰ ਰਹੇ ਨੇ। ਤੇ ਅੱਗੇ ਆਪਾਂ ਚੱਲਦੇ ਹਾਂ, ਅੱਗੇ ਉਹ ਮੇਲਾ ਤੁਹਾਨੂੰ ਜਿਹੜਾ ਹੋਰ ਦਿਖਾ ਦਿੰਦੇ ਹਾਂ। ਨਾਲ ਨਾਲ ਦੁਕਾਨਾਂ ਖਾਣ ਪੀਣ ਵਾਲੀਆਂ ਤੁਸੀਂ ਜਿਹੜੀਆਂ ਉਹ ਦੇਖ ਸਕਦੇ ਹੋ ਲੱਗੀਆਂ ਹੋਈਆਂ। ਤੇ ਪਹਿਲਾਂ ਉਧਰ ਵੀ ਆਪਾਂ ਤੁਹਾਨੂੰ ਦਿਖਾ ਕੇ ਆਏ ਸੀਗੇ ਚੰਡੋਲ ਹਨਾ, ਚੰਡੋਲ ਕਿਸ਼ਤੀ, ਉਹ ਕਿਸ਼ਤੀ ਚੱਲ ਵੀ ਪਈ ਦੇਖੋ। ਬਹੁਤ ਵੱਡੇ ਵੱਡੇ ਝੂਲੇ ਕਿਸ਼ਤੀਆਂ ਲੱਗਦੇ ਨੇ ਜੀ ਇੱਥੇ, ਝੂਲੇ ਚੱਲ ਵੀ ਪਏ। ਪਹਿਲਾਂ ਜਦੋਂ ਆਪਾਂ ਉਧਰ ਨੇੜੇ ਸੀਗੇ ਉਦੋਂ ਇਹ ਝੂਲੇ ਖੜੇ ਸੀ। ਆਪਾਂ ਜ਼ੂਮ ਕਰਕੇ ਇੱਥੋਂ ਤੁਹਾਨੂੰ ਝੂਲਿਆਂ ਦਾ ਨਜ਼ਾਰਾ ਜਿਹੜਾ ਉਹ ਦਿਖਾ ਦਿੰਦੇ ਹਾਂ। ਰਾਏਕੋਟ ਦੇ ਮੇਲੇ ਦੇ ਵਿੱਚ ਵੀ ਛਪਾਰ ਦੇ ਮੇਲੇ ਵਾਂਗੇ ਵੱਡੇ ਵੱਡੇ ਝੂਲੇ ਜਿਹੜੇ ਉਹ ਲੱਗਦੇ ਨੇ ਤੇ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ, ਤੁਸੀਂ ਦੁਕਾਨਾਂ ਦੇਖ ਸਕਦੇ ਹੋ।
ਟੈਡੀ ਬੀਅਰ ਵਗੈਰਾ ਹੋ ਗਈ ਹੈ ਨਾ, ਇਸ ਤਰ੍ਹਾਂ ਦੀਆਂ ਸਾਰੀਆਂ ਦੁਕਾਨਾਂ।
ਆਜੋ ਭੈਣ ਜੀ, ਆਜੋ ਵੀਰ ਜੀ, ਸੌ ਰੁਪਈਆ
ਲਓ ਜੀ, ਅੱਗੇ ਆਪਾਂ ਚੱਲਦੇ ਹਾਂ, ਅੱਗਿਓਂ ਦੇਖ ਲੈਂਦੇ ਹਾਂ ਜਾ ਕੇ। ਹੁਣ ਆਪਾਂ ਦੂਸਰੀ ਸਾਈਡ ਆ ਗਏ ਤੇ ਮੈਂ ਝੂਲੇ ਦਿਖਾਉਣ ਵਾਸਤੇ ਆ ਗਿਆ ਸੀ ਇੱਧਰ ਹਨਾ।
ਲੈ ਕੇ ਜਾਓ ਜੀ। ਸੌ ਰੁਪਈਆ।
ਤੇ ਇੱਥੋਂ ਅੱਗਿਓਂ ਜਾ ਕੇ ਜਿਹੜਾ ਉਹ ਰਸਤਾ ਮੁੜੂ ਜਿੱਥੇ ਮੱਥਾ ਜਿਹੜਾ ਉਹ ਟੇਕਿਆ ਜਾਂਦਾ ਹਨਾ, ਸੰਗਤਾਂ ਆਉਂਦੀਆਂ ਨੇ। ਬਾਕੀ ਪਕੌੜੇ ਵਗੈਰਾ ਹੋਰ ਖਾਣ ਪੀਣ ਵਾਲੀਆਂ ਦੁਕਾਨਾਂ ਬਹੁਤ ਸਾਰੀਆਂ ਇੱਥੇ ਜਿਹੜੀਆਂ।
ਆਜੋ ਵੀਰ ਜੀ, ਸੌ ਰੁਪਈਆ, ਸੌ ਰੁਪਏ ਕੱਢਣਾ ਲੱਕੀ ਦਾ।
ਇੱਥੇ ਡਰਾ ਵੀ ਜਿਹੜਾ ਉਹ ਪਾਇਆ ਜਾਂਦਾ, ਬਾਈ ਹੁਣੀ ਡਰਾ ਪਾਉਂਦੇ ਨੇ। ਲੈ ਸੌ ਰੁਪਈਆਂ ਦੇ ਵਿੱਚ ਬਾਈ ਹੁਣੀ ਡਰਾ ਪਾਉਂਦੇ ਨੇ,
ਸਾਡਾ ਭਰਾ ਲਵੀ
ਸੌ ਰੁਪਈਆਂ ਦੇ ਵਿੱਚ ਬਾਈ ਹੁਣੀ ਡਰਾ ਪਾਉਂਦੇ ਨੇ, ਸਕੂਟਰੀ ਕੱਢਣੀ ਆ ਬਾਈ ਹੁਣੀਆਂ ਨੇ। ਲੈ ਇਸ ਤਰ੍ਹਾਂ ਡਰਾ ਵੀ ਤੁਸੀਂ ਇੱਥੇ ਜਿਹੜਾ ਉਹ ਪਾ ਸਕਦੇ ਹੋ। ਹਾਂਜੀ, ਡਰਾ ਪਾ ਰਹੇ ਹੋ ਬਾਈ?
ਪੂਰਾ ਪੂਰਾ ਵੀਰੇ ਮੇਲੇ ਦਾ ਆਨੰਦ ਲੈ ਰਹੇ ਪਏ ਆ। ਰਾਏਕੋਟ ਆਪਣੇ ਛਪਾਰ ਦਾ ਮੇਲਾ ਜੀ, ਪੂਰਾ ਨਜ਼ਾਰਾ।
ਠੀਕ ਹੈ। ਤੇ ਇਹਦਾ ਕੀ ਕਿੰਨੇ ਰੁਪਈਆਂ ਦਾ ਡਰਾ ਪਾ ਰਹੇ ਹੋ ਬਾਈ ਤੁਸੀਂ?
ਭਾਈ ਆਪਾਂ ਸੌ ਰੁਪਏ 'ਚ ਸੱਠ ਹਜ਼ਾਰ ਵਾਲੀ ਸਕੂਟਰੀ ਦੇਣੀ ਜੀ, ਬੈਟਰੀ ਵਾਲੀ।
ਠੀਕ ਹੈ, ਹਾਂਜੀ,
ਸੌ ਰੁਪਏ ਦੀ ਪਰਚੀ ਪਾਓ, ਲੱਕੀ ਕੂਪਨ ਪਾਓ ਤੇ ਸਕੂਟਰੀ ਆਪਣੇ ਘਰੇ ਲੈ ਕੇ ਜਾਓ ਜੀ।
ਠੀਕ ਹੈ ਜੀ।
ਆਪਾਂ ਹਰ ਸਾਲ ਹੀ ਲਾਈਦਾ ਜੀ ਰਾਏਕੋਟ ਮੇਲੇ ਤੇ।
ਅੱਛਾ ਜੀ। ਲਓ ਜੀ, ਇੱਥੇ ਵੀਰੋਣੀਆਂ ਨੇ ਡਰਾ ਪਵਾ ਰਹੇ ਨੇ, ਸਕੂਟਰੀ ਤੁਸੀਂ ਜਿਹੜੀ ਜਿੱਤ ਸਕਦੇ ਹੋ ਸੌ ਰੁਪਈਆਂ ਦਾ ਡਰਾ ਪਾ ਕੇ ਹਨਾ, ਰਾਏਕੋਟ ਦੇ ਮੇਲੇ ਦੇ ਵਿੱਚ। ਤੇ ਬਾਈ ਹੋਣੀ ਕਹਿੰਦੇ ਅਸੀਂ ਹਰੇਕ ਸਾਲ ਇਹ ਸਟਾਲ ਜਿਹੜੀ ਆਪਦੀ ਉਹ ਲਾਉਨੇ ਆ। ਤੇ ਇੱਧਰ ਜਿਹੜਾ ਉਹ ਮੁੱਖ ਸਥਾਨ ਆ, ਇੱਧਰ ਕਾਰ ਪਾਰਕਿੰਗਾਂ ਵਗੈਰਾ ਸਾਰੇ ਪ੍ਰਬੰਧ ਇੱਥੇ ਹੈਗੇ ਨੇ, ਤੁਸੀਂ ਜੇ ਆਉਂਦੇ ਹੋ। ਬਾਕੀ ਆ ਇੱਧਰ ਰਸਤਾ ਜਿਹੜਾ ਹੋ ਜਾਂਦਾ ਮੁੱਖ ਸਥਾਨ ਨੂੰ ਗੁੱਗਾ ਮੈੜੀ ਹੈ ਨਾ, ਇੱਥੇ ਆਪਾਂ ਅੰਦਰ ਤੁਹਾਨੂੰ ਦਰਸ਼ਨ ਵੀ ਜਿਹੜੇ ਉਹ ਕਰਵਾ ਦਨੇ ਆ। ਤੇ ਸੰਗਤਾਂ ਤੁਸੀਂ ਦੇਖ ਰਹੇ ਹੋ ਵੀ ਆਉਣ ਲੱਗ ਗਈਆਂ ਤੇ ਸੰਗਤਾਂ ਜਿਹੜਾ ਉਹ ਪਹਿਲੇ ਦਿਨੇ ਪਹੁੰਚਣ ਲੱਗ ਗਈਆਂ। ਬਾਕੀ ਇੱਧਰ ਦੁਕਾਨਾਂ ਅੰਦਰ ਮੱਥਾ ਟੇਕਣ ਵਾਸਤੇ ਸਾਰਾ ਸਮਾਨ ਇਹਨਾਂ ਦੁਕਾਨਾਂ ਦੇ ਉੱਪਰੋਂ ਮਿਲਦਾ, ਤੁਸੀਂ ਅੰਦਰ ਮੱਥਾ ਟੇਕਣ ਵਾਸਤੇ ਸਮਾਨ ਇੱਥੋਂ ਜਿਹੜਾ ਉਹ ਲੈ ਕੇ ਜਾ ਸਕਦੇ ਹੋ। ਤੇ ਅੰਦਰੋਂ ਆਪਾਂ ਦਰਸ਼ਨ ਵੀ ਤੁਹਾਨੂੰ ਜਿਹੜੇ ਉਹ ਕਰਵਾ ਲਿਆਉਂਦੇ ਆ। ਲਓ ਜੀ, ਗੁੱਗਾ ਮਾੜੀ ਦੇ ਨੇੜੇ ਵੀ ਜਿਹੜੀਆਂ ਉਹ ਦੁਕਾਨਾਂ ਲੱਗੀਆਂ ਹੋਈਆਂ ਨੇ ਹਨਾ, ਇੱਥੋਂ ਵੀ ਸਾਰਾ ਖਰੀਦਦਾਰੀ ਵਾਲਾ ਸਮਾਨ ਇਹ ਦੁਕਾਨਾਂ ਦੇ ਉੱਪਰੋਂ ਮਿਲਦਾ। ਇੱਧਰ ਤੁਸੀਂ ਬੈਗ ਵਗੈਰਾ ਜਿਹੜੇ ਉਹ ਦੇਖ ਰਹੇ ਹੋ ਜਾਂ ਕੁਝ ਹੋਰ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਜਾਂ ਅੰਦਰ ਮੱਥਾ ਟੇਕਣ ਵਾਸਤੇ ਜਿਹੜਾ ਉਹ ਸਮਾਨ ਲੈ ਕੇ ਜਾਂਦੀਆਂ ਨੇ ਸੰਗਤਾਂ ਹਨਾ, ਪ੍ਰਸ਼ਾਦ ਲੈ ਕੇ ਜਾਂਦੀਆਂ ਨੇ। ਤੇ ਇਹ ਸਾਰਾ ਰਸਤਾ ਇੱਧਰ ਜਿਹੜਾ ਉਹ ਗੁੱਗਾ ਮਾੜੀ ਨੂੰ ਜਾਂਦਾ। ਤੇ ਬਹੁਤ ਦੂਰ ਦੂਰ ਤੱਕ ਰਾਏਕੋਟ ਦੇ ਮੇਲੇ ਦੇ ਵਿੱਚ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ ਜੀ। ਬਹੁਤ ਵੱਡਾ ਜਿਹੜਾ ਇਹ ਮੇਲਾ ਹੁੰਦਾ ਸ਼ਹਿਰ ਰਾਏਕੋਟ ਦਾ। ਇਹ ਸਥਾਨ ਤੇ ਆਉਂਦੀਆਂ ਨੇ ਜੀ ਸੰਗਤਾਂ ਦਰਸ਼ਨ ਵਾਸਤੇ। ਇੱਥੇ ਗੁੱਗਾ ਮਾੜੀ ਦਾ ਜਿਹੜਾ ਉਹ ਸਥਾਨ ਹੈ, ਆਪਾਂ ਦਰਸ਼ਨ ਤੁਹਾਨੂੰ ਕਰਵਾ ਦਨੇ ਆ। ਇੱਧਰ ਸਾਹਮਣੇ ਸਥਾਨ ਹੈ ਤੇ ਆਹ ਇੱਥੇ ਸਥਾਨ ਹੈ ਜੀ, ਆਪਾਂ ਦਰਸ਼ਨ ਤੁਹਾਨੂੰ ਜਿਹੜੇ ਉਹ ਕਰਵਾ ਦਨੇ ਆ। ਇਸ ਸਥਾਨ ਤੇ ਸਾਰੀਆਂ ਸੰਗਤਾਂ ਜਿਹੜਾ ਉਹ ਆਉਂਦੀਆਂ ਨੇ, ਗੁੱਗਾ ਮਾੜੀ ਤੇ ਮੱਥਾ ਟੇਕਦੀਆਂ ਨੇ ਆ ਕੇ ਹਨਾ, ਦਰਸ਼ਨ ਕਰਨ। ਸਾਹਮਣੇ ਸਥਾਨ ਆ ਗੁੱਗਾ ਮਾੜੀ। ਤੇ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨੇ ਇਹ ਸਥਾਨ ਤੇ ਗੁੱਗਾ ਮੈੜੀ ਦੇ ਸਥਾਨ ਤੇ ਜਿਹੜਾ ਉਹ ਆ ਕੇ ਮੱਥਾ ਟੇਕਦੀਆਂ ਨੇ। ਤੇ ਇੱਧਰ ਵੀ ਸਥਾਨ ਜਿਹੜਾ ਉਹ ਹੈਗਾ ਬਣਿਆ ਹੋਇਆ, ਇਹ ਵੀ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾ ਦਨੇ ਆ। ਜਿਵੇਂ ਪਿਛਲੇ ਦਿਨਾਂ ਦੇ ਵਿੱਚ ਆਪਾਂ ਤੁਹਾਨੂੰ ਛਪਾਰ ਦਾ ਮੇਲਾ ਦਿਖਾਇਆ ਸੀ, ਉਵੇਂ ਹੀ ਛਪਾਰ ਦੇ ਮੇਲੇ ਦੇ ਦਿਨਾਂ ਦੇ ਵਿੱਚ ਰਾਏਕੋਟ ਦੇ ਵਿੱਚ ਮੇਲਾ ਜਿਹੜਾ ਉਹ ਹੁੰਦਾ।
ਤੇ ਇਹ ਸਥਾਨਾਂ ਤੇ ਆ ਕੇ ਸੰਗਤਾਂ ਦਰਸ਼ਨ ਕਰਦੀਆਂ ਨੇ ਜੀ। ਆਪਾਂ ਅੰਦਰੋਂ ਤੁਹਾਨੂੰ ਦਰਸ਼ਨ ਕਰਵਾਤੇ ਜੀ, ਤੇ ਅੱਗੇ ਆਪਾਂ ਹੁਣ ਆਏ ਆ, ਸਾਰਾ ਇਧਰੋਂ ਮੇਲਾ ਤੁਹਾਨੂੰ ਦਿਖਾ ਦਿੰਦੇ ਆ ਹਨਾ। ਤੇ ਖਾਣ ਪੀਣ ਵਾਲੀਆਂ ਦੁਕਾਨਾਂ, ਗੋਲ ਗੱਪੇ ਵਾਲੀਆਂ ਜਿਹੜੀਆਂ ਉਹ ਇੱਥੇ ਲੱਗੀਆਂ ਹੋਈਆਂ ਨੇ। ਬਾਕੀ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹਿਲੇ ਦਿਨ ਪਹੁੰਚ ਰਹੀਆਂ ਨੇ ਮੇਲੇ ਦੇ ਵਿੱਚ ਹਨਾ, ਤੇ ਮੱਥਾ ਟੇਕਣ ਵਾਸਤੇ। ਜਿਵੇਂ ਜਿਵੇਂ ਸ਼ਾਮ ਨੂੰ ਇੱਥੇ ਹੋਰ ਵੀ ਜ਼ਿਆਦਾ ਇਕੱਠ ਹੋ ਜਾਂਦਾ। ਕੁਛ ਕੁ ਝੂਲੇ ਉਧਰ ਸਾਹਮਣੇ ਵੀ ਨੇ, ਛੋਟੇ ਬੱਚਿਆਂ ਵਾਲੇ ਝੂਲੇ ਜਿਹੜੇ ਉਹ ਇੱਥੇ ਲੱਗੇ ਹੋਏ ਹਨ, ਚੰਡੋਲ ਝੂਲੇ, ਖਿਡੌਣੇ ਵਾਲੀਆਂ ਦੁਕਾਨਾਂ।
ਸਕੂਟਰੀ ਘਰ ਨੂੰ ਲੈ ਕੇ ਜਾਓ।
ਤੇ ਇਕੱਠ ਤੁਸੀਂ ਦੇਖੋ ਜੀ, ਕਿੰਨਾ ਭਾਰੀ ਇਕੱਠ ਆ ਜਿਹੜਾ ਉਹ ਮੇਲੇ ਦੇ ਵਿੱਚ ਹੋਇਆ ਹੋਇਆ।
ਚਾਰਜਿੰਗ ਵਾਲੀ ਸਕੂਟਰੀ ਆ ਜੀ, ਸੌ ਰੁਪਏ ਚ ਦਿੱਤੀ ਜਾਣੀ ਹੈ ਵੀਰੇ। ਲੱਕੀ ਡਰਾ ਕੱਢਣਾ ਮੇਲੇ ਦੇ ਲਾਸਟ ਦਿਨ ਵੀਰ ਜੀ।
ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ, ਝੂਲੇ ਖਿਡੌਣੇ ਵਾਲੀਆਂ, ਖਾਣ ਪੀਣ ਵਾਲੀਆਂ ਜਿਹੜੀਆਂ ਉਹ ਦੁਕਾਨਾਂ। ਤੇ ਤਕਰੀਬਨ ਸਾਰਾ ਆਪਾਂ ਘੁੰਮ ਕੇ ਤੁਹਾਨੂੰ ਜਿਹੜਾ ਉਹ ਮੇਲਾ ਦਿਖਾਇਆ ਜੀ ਰਾਏਕੋਟ ਦਾ ਹਨਾ, ਰਾਏਕੋਟ ਦਾ ਮੇਲਾ ਆਪਾਂ ਸਾਰਾ ਦਿਖਾਇਆ। ਤੇ ਵੀਡੀਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਕਿੱਥੋਂ ਕਿੱਥੋਂ ਵੀਡੀਓ ਤੁਸੀਂ ਜਿਹੜੀ ਉਹ ਦੇਖ ਰਹੇ ਹੋ, ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ। ਤੇ ਆ ਕੁਝ ਬੱਚਿਆਂ ਵਾਸਤੇ ਟੈਡੀ ਬੀਅਰ ਵਗੈਰਾ ਹਨਾ, ਇਹੋ ਜਿਹੀਆਂ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਇੱਥੇ ਲੱਗਦੀਆਂ ਨੇ ਰਾਏਕੋਟ ਦੇ ਮੇਲੇ ਦੇ ਵਿੱਚ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਹਾਂ। ਤੇ ਝੂਲੇ, ਦੁਕਾਨਾਂ ਹਨਾ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਹੁੰਦੀਆਂ ਨੇ। ਤੇ ਹਰੇਕ ਸਾਲ ਇਹ ਜਿਹੜਾ ਉਹ ਤਿੰਨ ਦਿਨ ਦਾ ਇਹ ਮੇਲਾ ਹੁੰਦਾ ਸ਼ਹਿਰ ਰਾਏਕੋਟ ਦੇ ਵਿੱਚ। ਦੁਕਾਨਾਂ ਦੀ ਤਾਂ ਕੋਈ ਗਿਣਤੀ ਹੋਣੀ ਹੈਗੀ ਕਿੰਨੀਆਂ ਜ਼ਿਆਦਾ ਨੇ, ਸੇਲ 'ਚ ਬੈਗ, ਖਿਡੌਣੇ ਵਗੈਰਾ ਹਨਾ, ਐਵੇਂ ਦਾ ਸਾਰਾ ਸਮਾਨ ਇੱਥੇ ਜਿਹੜਾ ਉਹ ਹੈਗਾ। ਤੇ ਇੱਧਰ ਵੀ ਕੁਛ ਕੁ ਦੁਕਾਨਾਂ ਬੈਗ ਵਾਲੀਆਂ ਜਿਹੜੀਆਂ ਉਹ ਇੱਥੇ ਲੱਗੀਆਂ ਹੋਈਆਂ ਨੇ। ਤੇ ਇਸ ਤਰ੍ਹਾਂ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ। ਛੋਟਾ ਜਿਹਾ ਬੱਚਾ ਬੈਠਾ ਦੁਕਾਨ ਤੇ, ਚੰਡੋਲ ਜਿਹੜਾ ਉਹ ਚੱਲ ਰਿਹਾ। ਇਸ ਤਰ੍ਹਾਂ ਲੱਗਦੇ ਆ ਜੀ ਇੱਥੇ ਵੱਡੇ ਵੱਡੇ ਝੂਲੇ, ਕਿਸ਼ਤੀਆਂ, ਚੰਡੋਲ ਤੁਸੀਂ ਚੱਲਦਾ ਦੇਖ ਸਕਦੇ ਹੋ ਨਾ। ਤੇ ਸਾਰਾ ਆਪਾਂ ਮੇਲਾ ਤੁਹਾਨੂੰ ਦਿਖਾਇਆ ਹਨਾ। ਤੇ ਆਹ ਬਾਈ ਇੱਥੇ ਆਹ ਵੇਚ ਰਿਹਾ ਲੈ, ਇੱਥੇ ਅਲੱਗ-ਅਲੱਗ ਤਰ੍ਹਾਂ ਦੇ ਰੰਗ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ ਮੇਲੇ ਦੇ। ਲਓ ਜੀ, ਰਾਏਕੋਟ ਦੇ ਮੇਲੇ ਦੇ ਸਾਰੇ ਰੰਗ ਆਪਾਂ ਤੁਹਾਨੂੰ ਜਿਹੜੇ ਉਹ ਦਿਖਾਏ ਨੇ। ਖਾਣ ਪੀਣ ਵਾਲੀਆਂ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ। ਹਾਂਜੀ, ਹੋਰ ਬਾਈ ਕੀ ਹਾਲ ਨੇ? ਹਾਂ ਬਣਾ ਲਈ ਜੀ ਬਾਈ ਦੀ ਆਹ ਦੁਕਾਨ ਆ ਭਾਈ ਉਰੇ ਗੰਨੇ ਦੇ ਰਸ ਦੀ। ਤੇ ਕਿੰਨੇ ਦਿਨ ਚੱਲਣਾ ਬਾਈ ਮੇਲਾ ਇਹ?
ਕੱਲ ਕੱਲ ਦਿਨ ਹੋਰ ਆ ਬਸ, ਕੱਲ ਦਿਨ ਆ ਬਸ।
ਅੱਛਾ ਜੀ, ਤਿੰਨ ਤਿੰਨ ਦਿਨ ਹੁੰਦਾ।
ਹੁਣ ਤਾਂ ਕਹਿੰਦੇ ਨਾ ਅੱਜ ਅੱਜ ਚੱਲਣਾ ਦਿਨ ਮੇਨ ਦਿਹਾੜੀ ਅੱਜ ਹੀ ਆ, ਕੱਲ ਮਾੜਾ ਮੋਟਾ ਹੀ ਹੋਊਗਾ ਬਸ।
ਠੀਕ ਹੈ, ਠੀਕ। ਅੱਜ ਮੇਨ ਦਿਨ ਅੱਜ ਹੈ, ਵੀਰੋ ਨਹੀਂ ਕਹਿੰਦੇ ਅੱਜ ਮੇਨ ਦਿਨ ਹੈ ਬਾਈ। ਹਾਂਜੀ ਹਾਂਜੀ ਹਾਂ, Sukh Punjabi Vlogs, ਆ ਬਾਈ ਚੈਨਲ ਪੁੱਛਣ ਆਇਆ ਸੀ ਆਪਾਂ ਨੂੰ। ਕਹਾਂ ਸੇ ਹੋ ਤੁਮ?
बिहार से, बिहार से।
ਬਿਹਾਰ ਸੇ।
हाँ।
ਯਹਾਂ ਰਹਤੇ ਹੋ? ਠੀਕ ਹੈ। ਮੇਲਾ ਦੇਖਣੇ ਆਏ ਹੋ ਅੱਜ ਜਾਂ ਦੁਕਾਨ ਲਗਾਈ ਹੈ?
दुकान लाई है बरगद का।
ਬਰਗਰ ਕੀ?
हाँ।
ਅੱਛਾ, ਬਾਈ ਬਰਗਰ ਦੀ ਦੁਕਾਨ ਲਾਈ ਹੈ ਨੇ ਵੀਰ ਨੇ। ਠੀਕ ਹੈ, ਚਲੋ ਠੀਕ ਹੈ ਜੀ। ਵੀਰ ਹੋਣੀ ਕਹਿੰਦੇ ਅੱਜ ਇੱਥੇ ਮੇਨ ਦਿਨ ਆ ਜਿਹੜਾ ਉਹ ਮੇਲੇ ਦਾ ਹੈ ਨਾ, ਅੱਜ ਵਿਚਕਾਰਲਾ ਜਿਹੜਾ ਉਹ ਦਿਨ ਹੈ, ਅੱਜ ਇਹ ਵੱਧ ਜਿਹੜਾ ਇਕੱਠ ਜਿਹੜਾ ਉਹ ਹੁੰਦਾ ਨਾ ਬਾਈ ਕਹਿੰਦੇ ਮੇਲੇ ਦੇ ਵਿੱਚ, ਤੇ ਅੱਜ ਇਹ ਸੰਗਤਾਂ ਆਉਂਦੀਆਂ ਨੇ, ਮੱਥਾ ਜਿਹੜਾ ਉਹ ਟੇਕਦੀਆਂ ਨੇ। ਤੇ ਵੀਰ ਕਹਿੰਦਾ ਪਿਛਲੇ ਸਾਲ ਜ਼ਿਆਦਾ ਇਕੱਠ ਸੀਗਾ, ਆ ਇਸ ਵਾਰ ਕਹਿੰਦਾ ਇਕੱਠ ਘੱਟ ਹੈ, ਹੋ ਸਕਦਾ ਵੀ ਜਿਵੇਂ ਛਪਾਰ ਦਾ ਮੇਲਾ ਵੀ ਚੱਲ ਰਿਹਾ ਉਸ ਕਰਕੇ ਹੈ ਨਾ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਜੀ ਰਾਏਕੋਟ ਦਾ ਮੇਲਾ। ਸੋ ਇਸ ਵੀਡੀਓ ਤੋਂ ਆਪਾਂ ਐਂਡ ਕਰਦੇ ਹਾਂ। ਸਾਰਾ ਮੇਲਾ ਆਪਾਂ ਤੁਹਾਨੂੰ ਦਿਖਾਇਆ, ਅੰਦਰੋਂ ਦਰਸ਼ਨ ਵੀ ਜਿਹੜੇ ਉਹ ਕਰਵਾਏ ਨੇ। ਬਾਕੀ ਵੀਡੀਓ ਤੇ ਕਮੈਂਟ ਤੁਸੀਂ ਜ਼ਰੂਰ ਕਰਕੇ ਦੱਸਿਓ ਵੀ ਕਿੱਥੋਂ ਕਿੱਥੋਂ ਤੁਸੀਂ ਇਹ ਜਿਹੜੀ ਉਹ ਵੀਡੀਓ ਸਾਰੀ ਦੇਖੀ, ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ। ਜੇ ਕੋਈ ਬਾਹਰਲੀ ਕੰਟਰੀ ਤੋਂ ਦੇਖ ਰਿਹਾ ਉਹ ਵੀ ਜ਼ਰੂਰ ਕਮੈਂਟ ਕਰਿਓ, ਤੇ ਕੌਣ ਕੌਣ ਰਾਏਕੋਟ ਦੇ ਮੇਲੇ ਨੂੰ ਮਿਸ ਕਰ ਰਿਹਾ ਇਸ ਸਾਲ ਜਾਂ ਕੋਈ ਇੱਥੋਂ ਬਾਹਰ ਚਲਿਆ ਗਿਆ ਹਨਾ। ਤੇ ਆਪਾਂ ਅੱਗੇ ਵੀਡੀਓ ਪਾਉਂਦੇ ਰਹਿੰਦੇ ਹਾਂ, ਬਾਹਰ ਵਾਲੇ ਮਿੱਤਰਾਂ ਦੋਸਤਾਂ ਦੇ ਮੈਸੇਜ ਵੀ ਬਹੁਤ ਆਉਂਦੇ ਹੁੰਦੇ ਨੇ ਤੇ ਕਮੈਂਟ ਵੀ ਬਹੁਤ ਆਉਂਦੇ ਹੁੰਦੇ ਨੇ ਵੀ ਤੁਸੀਂ ਸਾਰਾ ਮੇਲਾ ਸਾਨੂੰ ਦਿਖਾਇਆ, ਸਾਡੀਆਂ ਯਾਦਾਂ ਜਿਹੜੀਆਂ ਉਹ ਤਾਜ਼ੀਆਂ ਹੋ ਗਈਆਂ। ਸੋ ਇੱਧਰ ਪਿੱਛੇ ਸਾਰਾ ਆਪਾਂ ਤੁਹਾਨੂੰ ਮੇਲਾ ਦਿਖਾ ਕੇ ਆਏ ਹਾਂ ਰਾਏਕੋਟ ਦਾ। ਇਸ ਵੀਡੀਓ ਨੂੰ ਅੱਜ ਦੀ ਨੂੰ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।